ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਵੈਸੇ ਅਸੀਂ ਦੇਖਿਆ ਹੈ ਕਿ ਪੂਰੀ ਦੁਨੀਆ ਦੇ ਅੰਦਰ, ਅਸੀਂ ਮੁਖ਼ਤਲਿਫ ਮੁਲਕਾਂ ਦੇ ਅੰਦਰ ਦੇਖਿਆ, ਨਿਸ਼ਾਨ ਸਾਹਿਬ ਜਿਹੜਾ ਹੈ ਉਹ ਲਗਾਇਆ ਗਿਆ ਤੇ ਉਹ ਝੂਮਦਾ ਹੋਇਆ ਸਾਨੂੰ ਨਜ਼ਰ ਵੀ ਆਇਆ। ਲੇਕਿਨ ਅਸੀਂ ਦੇਖੀਏ ਕਿ ਹੁਣ ਲਹਿੰਦੇ Punjab ਦੇ ਅੰਦਰ ਨਿਸ਼ਾਨ ਸਾਹਿਬ ਲਾਇਆ ਗਿਆ, ਕਿਹੜੀ ਜਗ੍ਹਾ ਤੇ ਲਾਇਆ ਗਿਆ, ਕਿਉਂ ਲਾਇਆ ਗਿਆ, ਕੀ ਮੁਕੰਮਲ ਡਿਟੇਲ ਹੈ, ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਅਸਲਾਮ ਅਲੈਕੁਮ ਜੀ ਐਂਡ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਰਣਜੀਤ ਨਿਗਾਰਾ। What's the Ranjit Nigara? Ranjit Nigara is the non-profit organization of Manteca City, California State, U S A. ਗੁਰਪਿਆਰੀ ਸੰਗਤ ਜੀ, ਅੱਜ ਬਹੁਤ ਹੀ ਵਡਭਾਗਾ ਦਿਨ ਹੈ ਕਿ ਅੱਜ ਅਸੀਂ ਜਿੱਥੇ ਖਲੋਤੇ ਹੋਏ ਹਾਂ, ਇਹ ਜਗ੍ਹਾ ਹੈ ਜਨਮ ਅਸਥਾਨ ਮਾ- ਸ੍ਰੀ ਮਾਤਾ ਕੌਰ ਸਾਹਿਬ, ਮਾਤਾ ਸਾਹਿਬ ਦੇਵਾ ਜੀ। ਜਗਤ ਸੰਗਤ ਦੀ ਅਗਰ ਤੁਸੀਂ ਰੂਹਾਨੀ ਮਾਂ ਕਿਹਾ ਜਾਏ ਇਹਨਾਂ ਨੂੰ, ਕਿ ਨਾਨਕਾ ਘਰ ਕਿਹਾ ਜਾਏ ਪੂਰੀ ਸਿੱਖ ਕੌਮ ਦਾ, ਤੇ ਉਹ ਰੋਹਤਾਸ ਕਿਲੇ ਦੇ ਵਿੱਚ ਇਹੀ ਜਗ੍ਹਾ ਹੈ, ਭਾਈ ਰਾਮੂ ਵਾਸੀ ਜੀ ਦਾ ਘਰ। ਸੋਲਾਂ ਸੌ ਇਕਾਸੀ ਦੇ ਵਿੱਚ ਮਾਤਾ ਸਾਹਿਬ ਦੇਵਾ ਜੀ, ਮਾਤਾ ਸਾਹਿਬ ਕੌਰ ਜੀ ਇਸ ਘਰ ਦੇ ਵਿੱਚ ਪੈਦਾ ਹੋਏ ਸਨ। ਤੇ ਜਿਨ੍ਹਾਂ ਲੋਕਾਂ ਨੂੰ ਤਾਂ ਪਤਾ ਹੈ ਕਿ ਵੀ ਸਿੱਖ ਪੰਥ ਦੀ ਰੂਹਾਨੀ ਮਾਂ ਜਿਹੜੇ ਨੇ ਮਾਤਾ ਸਾਹਿਬ ਦੇਵਾ ਨੇ, ਲੇਕਿਨ ਸਾਡੇ ਬਹੁਤ ਜ਼ਿਆਦਾ ਸਾਰਾ ਮੁਸਲਿਮ ਭਾਈਚਾਰਾ ਐਸਾ ਹੈ ਕਿ ਜਿਨ੍ਹਾਂ ਨੂੰ ਇਸ ਜਗ੍ਹਾ ਦੀ ਵੈਲਿਊ ਦੇ ਬਾਰੇ 'ਚ ਨਹੀਂ ਪਤਾ। ਕਿ ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਇਹ ਇੱਕ ਬਹੁਤ ਹੀ ਪਵਿੱਤਰ ਔਰ ਇੱਕ ਪਾਕ ਜਗ੍ਹਾ ਹੈ ਸਿੱਖ ਕੌਮ ਵਾਸਤੇ ਕਿ ਇੱਥੇ ਉਹਨਾਂ ਦੀ ਰੂਹਾਨੀ ਮਾਂ ਦਾ ਜਨਮ ਹੋਇਆ। ਦੇਖੋ, ਕਿੱਥੇ ਅਨੰਦਪੁਰ ਸਾਹਿਬ ਔਰ ਕਿੱਥੇ ਅ, ਰੋਹਤਾਸ ਕਿਲਾ, ਇੱਕ ਬਹੁਤ ਵੱਡਾ ਡਿਸਟੈਂਸ ਹੈ। ਲੇਕਿਨ ਭਾਈ ਰਾਮੂ ਵਾਸੀ ਜੀ, ਜਿਨ੍ਹਾਂ ਦੇ ਉਹ ਬੇਟੀ ਸਨ, ਇੱਕ ਸੱਚੇ ਪਿਆਰੇ ਗੁਰੂ ਸਿੱਖ ਸਨ ਔਰ ਬਾਬਾ ਗੁਰੂ ਨਾਨਕ ਸਾਹਿਬ ਦੇ ਤੁਸੀਂ ਕਹਿ ਸਕਦੇ ਹੋ ਕਿ ਇੱਕ ਬਹੁਤ ਮੰਨਣ ਵਾਲੇ ਸਨ। ਸੋ ਉਹਨਾਂ ਨੇ ਆਪਣੀ ਜਿਹੜੀ ਬੇਟੀ ਸੀ, ਅ, ਪਿਆਰੀ ਬੇਟੀ ਆਪਣੀ ਜਿਹੜੀ ਹੈ, ਗੁਰੂ ਸਾਹਿਬ ਦੇ ਲੜ ਲਾ ਦਿੱਤੀ ਔਰ ਉਹਨਾਂ ਨੇ ਤਮਾਮ ਉਮਰ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਕੀਤੀ। ਅ, ਕਹਿ ਲਵੋ ਤੁਸੀਂ ਕਿ ਸੰਗਤ ਨੂੰ, ਅ, ਸਿੱਖ ਸੰਗਤ ਨੂੰ ਸਜਾਉਣ ਵਾਸਤੇ ਅਗਰ ਕਿਸੇ ਨੂੰ ਕ੍ਰੈਡਿਟ ਜਾਂਦਾ ਤੇ ਉਹ ਅ, ਮਾਤਾ ਸਾਹਿਬ ਕੌਰ ਜੀ ਨੂੰ ਜਾਂਦਾ। ਤੇ ਇਹ ਸਾਰੀ ਸੇਵਾ ਜਿਹੜੀ ਹੈ ਨਿਭਾ ਰਿਹਾ ਅ, ਰਣਜੀਤ ਨਿਗਾਰਾ ਔਰ ਜਗਤ ਜਿਹੜੀ ਸੰਗਤ ਹੈ ਉਹਨਾਂ ਦੇ ਸੰਯੋਗ ਦੇ ਨਾਲ। ਅੱਜ ਰਣਜੀਤ ਨਿਗਾਰਾ ਦੀ ਅ, ਪੂਰੀ ਟੀਮ ਜਿਹੜੀ ਹੈ ਯੂ ਐਸ ਏ ਤੋਂ ਪਾਕਿਸਤਾਨ ਪਹੁੰਚ ਚੁੱਕੀ ਹੈ ਔਰ ਅੱਜ ਜਿਹੜਾ ਨਿਸ਼ਾਨ ਸਾਹਿਬ ਅ, ਜਿਹੜਾ ਉਹਦੀ ਸੇਵਾ ਕੀਤੀ ਜਾਏਗੀ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਤੇ ਉਹੀ ਜਿਹੜੇ ਨਿਸ਼ਾਨ ਨੇ ਉਹ ਦੁਬਾਰਾ ਇੱਥੇ ਝੂਲਣਗੇ। ਅ, ਛਿਹੱਤਰ ਸਾਲ ਤੱਕ ਇੱਥੇ ਕੋਈ ਨਿਸ਼ਾਨ ਸਾਹਿਬ ਨਹੀਂ ਸੀ, ਨਾ ਹੀ ਕੋਈ ਆਇਡੈਂਟੀਫਿਕੇਸ਼ਨ ਸੀ। ਕੁਛ ਅਰਸਾ ਪਹਿਲੇ ਅ, ਸੰਗਤ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਸ ਗੁਰੂ ਘਰ ਅ, ਘਰ ਦੀ ਜਗ੍ਹਾ ਦੇ ਉੱਤੇ ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਜਨਮ ਸਥਾਨ ਸੀ, ਉਹ ਬਹੁਤ ਖਸਤਾ ਹਾਲ ਦੇ ਵਿੱਚ ਸੀ, ਇੱਕ ਛੋਟੀ ਜਿਹੀ ਗੁੰਮਟੀ ਸੀ ਇੱਥੇ, ਤੇ ਉਹਨੂੰ ਜਿਹੜਾ ਬੇੜਾ ਚੁੱਕਿਆ ਹੈ ਅ, ਰਣਜੀਤ ਨਿਗਾਰਾ ਨੇ ਔਰ ਆਪ ਸਭ ਦੇ ਸਹਿਯੋਗ ਦੇ ਨਾਲ। ਇਹ ਪਿੱਛੇ ਅ, ਜਿਹੜੀ ਜਗ੍ਹਾ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਕਿ ਅ, ਮਾਤਾ ਸਾਹਿਬ ਕੌਰ ਜੀ ਦਾ ਸੋਲਾਂ ਸੌ ਇਕਾਸੀ ਦੇ ਵਿੱਚ ਜਿਹੜਾ ਉਹ ਭਾਈ ਰਾਮੂ ਵਾਸੀ ਜੀ ਦੇ ਘਰ ਜਨਮ ਹੁੰਦਾ। ਦਰਸ਼ਨ ਕਰੋ ਤੁਸੀਂ ਤੁਸੀਂ ਜਨਮ ਸਥਾਨ ਮਾਤਾ ਕੌਰ ਸਾਹਿਬ ਜੀ, ਮਾਤਾ ਸਾਹਿਬ ਦੇਵਾਂ ਜੀ। ਅਸੀਂ ਪਹੁੰਚ ਗਏ ਹਾਂ। ਅਸੀਂ ਇਸ ਵੇਲੇ ਜਿੱਥੇ ਕਿ ਗੁਰੂ ਘਰ ਦੀ ਉਸਾਰੀ ਹੋਣੀ ਹੈ, ਜਿੱਥੇ ਕਿ ਗੁਰੂ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਅ, ਸਿੱਖੀ ਦੇ ਅਨੁਸਾਰ ਜਾਂ ਰਹਿਤ ਮਰਿਆਦਾ ਦੇ ਤਹਿਤ ਗੁਰੂ ਘਰ ਜਿੱਥੇ ਵੀ ਬਣਦਾ ਹੈ, ਉੱਥੇ ਪਹਿਲੇ ਨਿਸ਼ਾਨ ਸਾਹਿਬ ਲਾਇਆ ਜਾਂਦਾ ਹੈ। ਜਿੱਦਾਂ ਕਿ ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਵੀ ਨਿਸ਼ਾਨ ਸਾਹਿਬ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਅ, ਕਿਸੇ ਵੀ ਗੁਰੂ ਘਰ ਦੇ ਵਿੱਚ। ਇੱਕ ਆਇਡੈਂਟੀਫਿਕੇਸ਼ਨ ਹੈ ਕਿ ਤੁਹਾਨੂੰ ਦੂਰੋਂ ਜਿਹੜਾ ਇੱਕ ਸਾਈਨ ਨਜ਼ਰ ਆਉਂਦਾ ਗੁਰੂ ਘਰ ਦਾ ਜਾਂ ਗੁਰਦੁਆਰੇ ਦਾ। ਠੀਕ ਹੈ ਜੀ। ਅ, ਅੱਜ ਗੁਰਦੁਆਰੇ ਦੇ ਬਾਰੇ 'ਚ ਗੱਲ ਹੋਣਾ ਸ਼ੁਰੂ ਹੋਈ ਹੈ ਕਿ ਇਤਿਹਾਸ ਕੀ ਦੱਸਦਾ ਹੈ ਗੁਰੂ ਦੁਆਰਾ। ਛੇਵੀਂ ਪਾਤਸ਼ਾਹੀ ਤੋਂ ਪਹਿਲੇ ਇਸ ਜਗ੍ਹਾ ਨੂੰ ਧਰਮਸ਼ਾਲ ਕਿਹਾ ਜਾਂਦਾ ਸੀ। ਗੁਰੂ ਹਰਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲੇ ਵਰਡ ਜਿਹੜਾ ਸੀ ਉਹ ਯੂਜ਼ ਕੀਤਾ ਸੀ ਗੁਰਦੁਆਰਾ, ਔਰ ਉਹ ਪਾਕਿਸਤਾਨ ਦੇ ਵਿੱਚ ਹੀ ਉਹ ਗੁਰਦੁਆਰਾ ਸਾਹਿਬ ਜਿਹੜਾ ਮੌਜੂਦ ਹੈ, ਜਿੱਥੇ ਕਿ ਉਹ ਜਗ੍ਹਾ ਜਿਹੜੀ ਸੀ ਅ, ਜਿੱਥੇ ਇੱਕ ਵਾਰੀ ਪਹਿਲੀ ਵਾਰੀ ਜਿਹੜਾ ਸੀ ਲਫ਼ਜ਼ ਜਿਹੜਾ ਅੱਖਰ ਹੈ ਵਰਤਿਆ ਗਿਆ ਸੀ ਗੁਰੂ ਦਾ ਦੁਆਰਾ। ਯਾਨੀ ਕਿ ਗੁਰੂ ਘਰ ਦੇ ਚਾਰ ਬੂਹੇ ਰੱਖੇ ਜਾਂਦੇ ਨੇ, ਚਾਰ ਦਰਵਾਜ਼ੇ ਰੱਖੇ ਜਾਂਦੇ ਨੇ। ਕਿਉਂ ਰੱਖੇ ਜਾਂਦੇ ਨੇ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ? ਕਿ ਉਸ ਵੇਲੇ ਕਿਉਂਕਿ ਦੋ ਵੱਡੇ ਮਜ਼ਹਬ ਸਨ, ਇੱਕ ਮਜ਼ਹਬ ਸੀ ਹਿੰਦੂ, ਦੂਸਰਾ ਮਜ਼ਹਬ ਸੀ ਇਸਲਾਮ, ਤੀਸਰਾ ਮਜ਼ਹਬ ਉਸ ਵੇਲੇ ਵਜੂਦ ਵਿੱਚ ਆਇਆ ਸਿੱਖੀ, ਔਰ ਚੌਥਾ ਮਜ਼ਹਬ ਜਿਹੜਾ ਸੀ ਕ੍ਰਿਸਚੀਅਨਿਟੀ। ਚਾਰ ਮਜ਼ਹਬ ਉਸ ਵੇਲੇ ਮੌਜੂਦ ਸਨ ਔਰ ਚਾਰ ਡਾਇਰੈਕਸ਼ਨ ਦੇ ਵਿੱਚੋਂ ਕੋਈ ਵੀ ਬੰਦਾ ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਧਰਮ ਦਾ, ਉਹ ਗੁਰੂ ਘਰ ਦੇ ਵਿੱਚ ਦਾਖਲ ਹੋ ਸਕਦਾ, ਇਹਦੇ ਤੇ ਕੋਈ ਪਾਬੰਦੀ ਨਹੀਂ ਹੈ। ਥੋੜ੍ਹੀ ਜਿਹੀ ਰਹਿਤ ਮਰਿਆਦਾ ਜ਼ਰੂਰ ਹੁੰਦੀ ਹੈ, ਲੇਕਿਨ ਕੋਈ ਵੀ ਵਿਅਕਤੀ ਕਿਸੇ ਨੂੰ ਵੀ ਗੁਰੂ ਘਰ ਦੇ ਵਿੱਚ ਆਉਣ ਤੋਂ ਮਨਾਹੀ ਨਹੀਂ ਕਰ ਸਕਦਾ। ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਕੇਸਰੀ ਕਲਰ ਦੇ ਵਿੱਚ ਲੱਗਾ ਹੋਇਆ ਪੋਲ ਜਿਹੜਾ ਨਿਸ਼ਾਨ ਸਾਹਿਬ ਹੈ, ਇਹਦੇ ਉੱਤੇ ਅ, ਗੁਰੂ ਖੰਡੇ ਦੀ ਜਿਹੜੀ ਹੈ ਅੱਜ ਉਹ ਸਜਾਇਆ ਜਾਣਾ ਹੈ ਗੁਰੂ ਖੰਡਾ, ਔਰ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਜਿਹੜਾ ਉਹ ਚੜਾਇਆ ਜਾਏਗਾ। ਜਿੱਦਾਂ ਕਿ ਅ, ਜਗਤ ਸੰਗਤ ਜਿਹੜੀ ਹੈ ਇੱਕ ਨਾਰਾ ਮਾਰਦੀ ਹੈ ਕਿ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਤੇ ਉਹ ਨਿਸ਼ਾਨ ਸਾਹਿਬ ਜਿਹੜਾ ਹੈ ਉਹ ਇੱਕ ਆਇਡੈਂਟੀਫਿਕੇਸ਼ਨ ਹੈ। ਮਤਲਬ ਕਿ ਕਿਸੇ ਵੀ ਗੁਰਦੁਆਰੇ 'ਚ ਤੁਸੀਂ ਅਗਰ ਜਾਣਾ ਤਾਂ ਤੁਸੀਂ ਦੂਰ ਕਿਲੋਮੀਟਰਾਂ ਤੋਂ ਤੁਸੀਂ ਦੇਖੋ, ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਹੈ ਜਾਂ ਨਨਕਾਣਾ ਸਾਹਿਬ ਹੈ ਜਾਂ ਪੰਜਾ ਸਾਹਿਬ ਹੈ, ਉੱਥੇ ਤੁਸੀਂ ਦੇਖੋ ਤੇ ਤੁਹਾਨੂੰ ਉੱਚਾ ਇੱਕ ਕੇਸਰੀ ਫਲੈਗ ਝੂਲਦਾ ਨਜ਼ਰ ਆਉਂਦਾ। ਤਾਂ ਉਹ ਕੀ ਹੈ? ਉਹ ਇੱਕ ਆਇਡੈਂਟੀਫਿਕੇਸ਼ਨ ਹੈ, ਯਾਨੀ ਕਿ ਖਾਲਸਾ ਪੰਥ ਦੀ ਇੱਕ ਆਇਡੈਂਟੀਫਿਕੇਸ਼ਨ ਹੈ, ਗੁਰੂ ਘਰ ਦੀ ਆਇਡੈਂਟੀਫਿਕੇਸ਼ਨ ਹੈ। ਅੱਜ ਉਸ ਆਇਡੈਂਟੀਫਿਕੇਸ਼ਨ ਨੂੰ ਪੂਰਾ ਕਰਨ ਵਾਸਤੇ ਰਣਜੀਤ ਨਿਗਾਰਾ ਦੀ ਟੀਮ ਯੂ ਐਸ ਏ ਤੋਂ ਇੱਥੇ ਪਹੁੰਚੀ ਹੈ। ਥੋੜ੍ਹੀ ਦੇਰ ਦੇ ਵਿੱਚ ਹੀ ਇਹ ਸੇਵਾ ਨਿਭਾਈ ਜਾਏਗੀ ਔਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਸੀਂ ਅਗਰ ਦੇਖੀਏ, ਮੁਖ਼ਤਲਿਫ ਮਜ਼ਹਬ ਦੇ ਜਿਹੜੇ ਲੋਕ ਨੇ ਉਹ ਪਾਕਿਸਤਾਨ ਦੇ ਅੰਦਰ ਰਹਿੰਦੇ ਨੇ, ਲਹਿੰਦੇ Punjab ਦੇ ਅੰਦਰ ਰਹਿੰਦੇ ਨੇ, ਲਾਹੌਰ ਦੇ ਅੰਦਰ ਰਹਿੰਦੇ ਨੇ, ਲੇਕਿਨ ਉਹਨਾਂ ਦਾ ਜਿਹੜਾ ਝੰਡਾ ਹੈ ਉਹ ਕਿਤੇ ਵੀ ਨਹੀਂ ਲੱਗਾ ਹੁੰਦਾ। ਲੇਕਿਨ ਅਸੀਂ ਅਗਰ ਦੇਖੀਏ, ਸਾਰਿਆਂ ਗੁਰਦੁਆਰੇ, ਜਿੰਨੇ ਵੀ Punjab ਦੇ ਅੰਦਰ ਗੁਰਦੁਆਰੇ ਨੇ, ਪਾਕਿਸਤਾਨ ਦੇ ਅੰਦਰ ਜਿੰਨੇ ਵੀ ਗੁਰਦੁਆਰੇ ਨੇ, ਸਾਰਿਆਂ ਤੇ ਨਿਸ਼ਾਨ ਸਾਹਿਬ ਮੌਜੂਦ ਹੈ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਸ ਚੀਜ਼ ਦਾ ਤੁਸੀਂ ਅੰਦਾਜ਼ਾ ਲਾਓ ਕਿ ਕੋਈ ਨਵਾਂ ਵੀ ਅਗਰ ਗੁਰਦੁਆਰਾ ਬਣ ਰਿਹਾ, ਕੋਈ ਨਵਾਂ ਦਰਬਾਰ ਬਣ ਰਿਹਾ ਗੁਰਦੁਆ ਸਿੱਖਾਂ ਦਾ ਜਿਹੜਾ ਉਹਦੇ ਉੱਤੇ ਨਿਸ਼ਾਨ ਸਾਹਿਬ ਲਾਇਆ ਜਾ ਰਿਹਾ ਹੈ। ਇਹ ਚੀਜ਼ ਦੇ ਦੱਸਦੀ ਹੈ ਕਿ ਸਿੱਖ ਮੁਸਲਮ ਭਾਈਚਾਰਾ ਕਿਸ ਤਰ੍ਹਾਂ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤੇ ਇਹ ਚੀਜ਼ ਸਿੱਖ ਮੁਸਲਮ ਭਾਈਚਾਰੇ ਨੂੰ ਫਰੋਗ ਦਿੰਦੀ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।